ਬਾਈ ਜੀ, ਖੇਤ 'ਚ ਪਾਣੀ ਲੱਗਿਆ ਸੀ ਤੇ ਆਵਾਜ਼ ਆਈ ਯਕਦਮ, ਤੇ ਉਵੇਂ ਇੱਧਰ ਨੂੰ ਭੱਜੇ ਤੇ ਅਗਾਂਹ ਮੌਕੇ ਤੇ ਇੱਕ ਬਾਈ ਗੱਡੀ ਚਲਾਉਣ ਵਾਲਾ ਮੌਕੇ ਦੇ ਵਿੱਚ ਹੀ ਆਪਣੇ ਗੱਡੀ ਦੇ ਵਿੱਚ ਹੀ ਫਿਸਿਆ ਪਿਆ ਸੀ। ਟਰੈਕਟਰ ਨਾਲ ਖਿੱਚ ਕੇ ਬਾਹਰ ਕੱਢਿਆ ਉਹਨੂੰ। ਬਾਈ ਜੀ, ਖੇਤ 'ਚ ਪਾਣੀ ਲੱਗਿਆ ਸੀ ਤੇ ਆਵਾਜ਼ ਆਈ ਯਕਦਮ, ਤੇ ਉਵੇਂ ਇੱਧਰ ਨੂੰ ਭੱਜੇ ਤੇ ਅਗਾਂਹ ਮੌਕੇ ਤੇ ਇੱਕ ਬਾਈ ਗੱਡੀ ਚਲਾਉਣ ਵਾਲਾ ਮੌਕੇ ਦੇ ਵਿੱਚ ਹੀ ਆਪਣੇ ਗੱਡੀ ਦੇ ਵਿੱਚ ਹੀ ਫਿਸਿਆ ਪਿਆ ਸੀ। ਟਰੈਕਟਰ ਨਾਲ ਖਿੱਚ ਕੇ ਬਾਹਰ ਕੱਢਿਆ ਉਹਨੂੰ। ਗੱਡੀਆਂ ਅਗਾਂਹ ਪਿੱਛੇ ਕਰੀਆਂ, ਟ੍ਰੈਫਿਕ ਬਹੁਤ ਜਾਮ ਲੱਗ ਗਿਆ ਸੀ ਤੇ ਮੌਕੇ ਤੇ ਬਾਈ ਤਾਂ ਪੂਰੇ ਹੋ ਗਏ ਸੀ। ਬਾਕੀ ਹਾਂ, ਨੋਵਾ ਗੱਡੀ ਸੀ।
ਇਹ ਨੋਵਾ ਗੱਡੀ ਵਾਲਾ ਸੀ? ਤੇ ਇੱਕ ਗੱਡੀ ਹੋਰ ਵੀ ਵੱਜੀ।
ਇੱਕ ਉਹ ਹੋਰ ਗੱਡੀ ਹੈਗੀ, ਉਹ ਆਪਣੇ ਸਵਿਫਟ ਤਰ੍ਹਾਂ ਹੈਗੀ ਆ, ਉਹ ਗੱਡੀ ਸੀ। ਉਹਨਾਂ 'ਚ ਵੀ ਸਵਾਰੀਆਂ ਨੂੰ ਸੱਟਾਂ ਕਾਫੀ ਲੱਗੀਆਂ।
ਐਂਬੂਲੈਂਸ ਪਹੁੰਚੀ ਹੈ, ਪੁਲਿਸ ਵੀ ਪਹੁੰਚ ਗਈ ਮੌਕੇ ਤੇ।
ਹਾਂ, ਪੁਲਿਸ ਥੋੜੀ ਜੀ ਪਹੁੰਚ ਗਈ ਉਹ ਵੀ, ਪਰ
ਲੋਕਾਂ ਨੇ ਹੀ ਬ- ਬਾਹਰ ਕੱਢਿਆ ਸਰ।
ਹਾਂ, ਲੋਕਾਂ ਨੇ ਪਹਿਲਾਂ ਹੀ ਕੱਢ ਲਿਆ ਸੀ ਬਾਹਰ ਆਉਣ ਤੋਂ।
ਇਹ ਮੌਕੇ ਤੋਂ ਆਪਣਾ ਕੁਲਵੰਤ ਸਿੰਘ ਹੈ, ਪੁੱਤਰ ਨੰਦ ਸਿੰਘ ਦਾ, ਇਹਦਾ ਲੜਕਾ ਸੀ ਅਜੀਤ ਸਿੰਘ, ਪੁੱਤਰ ਕੁਲਵੰਤ ਸਿੰਘ ਦਾ। ਇਹ ਆਪਣੇ ਸ੍ਰੀ ਗੰਗਾਨਗਰ ਸਾਹਿਬ ਤੋਂ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਆ ਕੇ ਮੰਨ ਲਓ ਛੋਟੀ ਪਿੰਡੀ ਦੇ ਕੋਲ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ
ਅੱਗੋਂ ਟਰੱਕ ਦੇ ਵਿੱਚ ਇਹਨਾਂ ਦੀ ਗੱਡੀ ਵੱਜ ਗਈ ਤੇ
ਤੇ ਇੱਕ ਗੱਡੀ ਹੋਰ ਵੀ ਵੱਜੀ ਹੋਈ ਹੈ ਨਾਲ ਜੀ।
ਉਹ ਮੰਨ ਲਓ ਗੱਡੀ ਜਦੋਂ ਇਹਨਾਂ ਦੀ ਵੱਜੀ, ਉਹ ਵੀ ਪਿੱਛੇ ਰਫ਼ਤਾਰ ਤੇ ਸੀ, ਉਹ ਵੀ ਟਕਰਾ ਗਈ ਗੱਡੀ ਉਹਦੇ।
ਹੂੰ ਹੂੰ
ਬਾਕੀ ਮਾਮੂਲੀ ਸੱਟਾਂ ਲੱਗੀਆਂ ਨੇ ਉਹਨਾਂ ਦੇ ਤੇ ਗੱਡੀ ਦਾ ਉਹਨਾਂ ਦੀ ਨੁਕਸਾਨ ਹੋਇਆ ਹੈ।
ਹੂੰ ਅੱਛਾ, ਡੈਥ ਕਿੰਨਾ ਦੀ ਹੋਈ ਹੈ ਜੀ?
ਇਹ ਡੈਥ ਹੋਈ ਹੈ ਅਜੀਤ ਸਿੰਘ ਹੈ ਜੀ, ਪੁੱਤਰ ਕੁਲਵੰਤ ਸਿੰਘ ਦਾ।
ਠੀਕ ਹੈ ਜੀ।
ਇਹਨਾਂ ਦੀ ਉਮਰ ਹੈਗੀ ਹੈ ਅਠੱਤੀ ਸਾਲ।
ਅਠੱਤੀ ਸਾਲ ਜੀ, ਇਨੋਵਾ ਗੱਡੀ ਵਾਲਾ ਸੀ ਜਿਹੜਾ।
ਇਨੋਵਾ ਗੱਡੀ ਵਾਲਾ।
ਠੀਕ ਹੈ ਜੀ। ਤੇ ਹੁਣ ਅ, ਭੇਜ ਦਿੱਤਾ ਪੋਸਟਮਾਰਟਮ ਲਈ, ਗੱਡੀ ਵੀ ਆਈ ਇੱਕ ਸੌ ਅੱਠ।
ਇਹ ਐਂਬੂਲੈਂਸ ਤੇ ਭੋਏ ਦਾ ਇੱਕ ਸੌ ਅੱਠ ਤੇ ਆਪਣੇ ਪੋਸਟਮਾਰਟਮ ਕਰਾਉਣ ਵਾਸਤੇ ਫਿਰੋਜ਼ਪੁਰ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਦੀ ਕਾਰਵਾਈ ਕਰ ਰਹੇ ਹੋ ਮੌਕੇ ਤੇ?
ਹਾਂ, ਮੌਕਾ ਵੀ
ਜਿਵੇਂ ਟਰੱਕ ਨਾਲ ਟ੍ਰੈਫਿਕ ਵੀ ਜਾਮ ਹੈ, ਇਹਨੂੰ ਬਾਹਰ ਕਢਾਉਣ ਦੀ ਕੋਈ।
ਨਹੀਂ, ਟਰੱਕ ਹੁਣ ਕਰਾਉਣੇ ਆ, ਹਾਈਡਰਾ ਮੰਗਵਾ ਕੇ ਸਾਈਡ।
ਤੇ ਟਰੱਕ ਵਾਲਾ ਫਰਾਰ ਦੱਸਿਆ ਜਾ ਰਿਹਾ ਮੌਕੇ ਤੇ।
ਇਹ ਮੌਕੇ ਤੇ ਫਰਾਰ ਹੋ ਗਿਆ ਜੀ। ਪਬਲਿਕ ਦੱਸ ਰਹੀ ਹੈ, ਮੌਕੇ ਤੇ ਉਦੋਂ ਫਰਾਰ ਹੋ ਗਿਆ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।